ਆਪ ਜੀ ਦਾ ਸਵਾਗਤ ਹੈ ਸਾਡੇ ਵੀਡੀਓ ਵਿੱਚ। ਅੱਜ ਅਸੀਂ ਯੁੱਗਾਂ ਬਾਰੇ ਡਿਸਕਸ਼ਨ ਕਰਾਂਗੇ ਕੁਝ ਭਵਿੱਖ ਮਲਕਾ ਪੁਰਾਣ ਦੇ ਜਿਹੜੇ ਵਿੱਚ ਦੱਸੇ ਗਏ ਯੁੱਗਾਂ ਯੁੱਗਾਂ ਬਾਰੇ, ਉਹਨਾਂ ਦੇ ਲੱਛਣ ਕੀ ਕੀ ਹਨ, ਕਾਲਜੁਗ ਦੇ ਅੰਤ ਦੇ ਲੱਛਣ ਤੇ ਸਤਯੁਗ ਆਉਣ ਦੇ ਜਿਹੜੇ ਵਿਚਕਾਰ ਜਿਹੜਾ ਟਾਈਮ ਹੈ। ਸੋ ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਹੁਣ ਵਕਤ ਚੱਲ ਰਿਹਾ ਹੈ, ਇਹ ਕਾਲਜੁਗ ਤੇ ਸਤਯੁਗ ਦੇ ਵਿਚਕਾਰ ਜਿਹੜਾ ਵਕਤ ਹੈ, ਜਿਹਨੂੰ ਅਸੀਂ ਸੰਧਿਆ ਕਹਿ ਦਿੰਦੇ ਹਾਂ। ਜਿਵੇਂ ਦਿਨ ਅਤੇ ਰਾਤ ਦੇ ਵਿਚਕਾਰ ਜਿਹੜਾ ਵਕਤ ਹੈ ਉਹ ਸੰਧਿਆ ਹੁੰਦੀ ਹੈ। ਭਾਵੇਂ ਦਿਨ ਵੇਲੇ ਗਰਮੀ ਬਹੁਤ ਜ਼ਿਆਦਾ ਜਿਵੇਂ ਪੈ ਰਹੀ ਹੈ, ਪਰ ਉਹਦੀ ਤਪਸ਼ ਰਾਤ ਨੂੰ ਵੀ ਮਹਿਸੂਸ ਕੀਤੀ ਜਾ ਸਕਦੀ ਹੈ, ਧਰਤੀ ਗਰਮ ਹੁੰਦੀ ਹੈ। ਸੋ ਇਸੇ ਤਰ੍ਹਾਂ ਕਾਲਜੁਗ ਦਾ ਜਿਹੜਾ ਹੁਣ ਵਕਤ ਚੱਲ ਰਿਹਾ ਹੈ, ਇਹ ਸੰਧਿਆ ਵਕਤ ਹੈ। ਕਾਲਜੁਗ ਕਾਫੀ ਲੰਘ ਚੁੱਕਾ ਹੈ ਔਰ ਲੰਘ ਗਿਆ ਹੈ। ਇਹਦੇ ਅਨੁਸਾਰ ਭਵਿੱਖ ਮਲਕਾ ਅਨੁਸਾਰ ਕਾਲਜੁਗ ਖਤਮ ਹੋ ਗਿਆ ਹੈ, ਪਰ ਇਸ ਦਾ ਜਿਹੜਾ ਦੋ ਹਜ਼ਾਰ ਬੱਤੀ ਤੱਕ ਜਿਹੜਾ ਆ ਕਾਲਜੁਗ ਸਤਯੁਗ ਆਵੇਗਾ, ਉਹਦੇ ਵਿਚਕਾਰਲਾ ਜਿਹੜਾ ਟਾਈਮ ਹੈ ਇਹ ਸੰਧਿਆ ਟਾਈਮ ਹੈ। ਉਸ ਦਾ ਕਾਲਜੁਗ ਦਾ ਹੁਣ ਪ੍ਰਭਾਵ ਇੰਨਾ ਜ਼ਿਆਦਾ ਹੈ ਕਿ ਆਪਣੀ ਉੱਚ ਪਰਮ ਸੀਮਾ ਤੇ ਹੈ ਕਾਲਜੁਗ ਜਿਹੜਾ। ਸੋ ਇਸ ਤਰ੍ਹਾਂ ਇਹਨੂੰ ਸੰਧਿਆ ਟਾਈਮ ਕਹਿੰਦੇ ਹਨ। ਲੋਕ ਜਿਹਦੇ ਬਾਰੇ ਹਾਲੇ ਨਹੀਂ ਜਾਣਦੇ, ਪਰ ਸੰਸਾਰ ਦੇ ਜਿਹੜੇ ਇੱਕ ਗੁਪਤ ਗ੍ਰੰਥ ਹੈ, ਇਹਦੇ ਬਾਰੇ ਹਾਲੇ ਲੋਕੀ ਜ਼ਿਆਦਾ ਜਾਣਦੇ ਨਹੀਂ ਹਨ। ਸੋ ਪਹਿਲੇ ਯੁੱਗ ਦਾ ਨਾਮ ਸਤਯੁਗ, ਦੂਜਾ ਤ੍ਰੇਤਾ, ਤੀਜਾ ਦੁਆਪਰ ਯੁੱਗ, ਚੌਥਾ ਕਲਯੁਗ। ਇਹਨਾਂ ਚਾਰਾਂ ਯੁੱਗਾਂ ਤੋਂ ਬਾਅਦ ਇੱਕ ਜਿਹਦੇ ਉਹਦੇ ਵਿਚਕਾਰ ਜਿਹੜਾ ਆਉਂਦਾ ਹੁੰਦਾ ਹੈ ਗੁਪਤ ਯੁੱਗ ਵੀ ਹੈ, ਜਿਸ ਨੂੰ ਅਨੰਤ ਯੁੱਗ ਜਾਂ ਸ਼ੁਰੂਆਤੀ ਯੁੱਗ ਕਿਹਾ ਜਾਂਦਾ ਹੈ, ਜਾਂ ਜਿਹਨੂੰ ਅਸੀਂ ਸੰਧਿਆ ਵੀ ਕਹਿ ਦਿੰਦੇ ਹਾਂ, ਜਿਹਦਾ ਵਿਚਕਾਰਲਾ ਪਾਰਟ ਹੁੰਦਾ ਉਹਦਾ। ਹੁਣ ਇਸ ਵੇਲੇ ਇਸ ਸ਼ਾਸਤਰ ਦੇ ਅਨੁਸਾਰ ਇਹ ਜਿਹੜਾ ਕਾਲਯੁੱਗ ਖਤਮ ਹੋ ਗਿਆ ਹੈ, ਪਰ ਉਸ ਦਾ ਪ੍ਰਭਾਵ ਹਾਲੇ ਬਹੁਤ ਜ਼ਿਆਦਾ ਹੈ। ਸੋ ਅਸੀਂ ਇਸ ਦੇ ਅੱਗੇ ਦੱਸਾਂਗੇ ਡਿਟੇਲ ਵਿੱਚ ਇਹ ਕਿਹੜੇ ਕਿਹੜੇ ਜਿਹੜੀਆਂ ਵਿਪਤਾਵਾਂ ਹੁਣ ਇਸ ਸੰਧਿਆ ਵਿੱਚ ਆ ਰਹੀਆਂ ਹਨ। ਸ਼ਾਸਤਰਾਂ ਅਨੁਸਾਰ ਕਾ ਜਿਹੜਾ ਕਾਲਜੁਗ ਦਾ ਅੰਤ ਹੋ ਗਿਆ ਹੈ, ਪਰ ਇਸ ਦਾ ਪ੍ਰਭਾਵ ਪੂਰੀ ਤਰ੍ਹਾਂ ਦੁਨੀਆ ਵਿੱਚ ਫੈਲਿਆ ਹੋਇਆ ਹੈ। ਇਸ ਸਮੇਂ ਕਾਲਜੁਗ ਦਾ ਅੰਤਿਮ ਪੜਾਅ ਚੱਲ ਰਿਹਾ ਹੈ, ਜਿਵੇਂ ਆਖਰੀ ਹਿੱਸਾ ਉਹਦਾ। ਇਸ ਲਈ ਕਲੀ ਨੇ ਸਾਰੇ ਸੰਸਾਰ ਦੇ ਮਨੁੱਖੀ ਸਮਾਜ ਨੂੰ ਪੂਰੀ ਤਰ੍ਹਾਂ ਜਕੜਿਆ ਹੋਇਆ ਹੈ। ਖਾਸ ਤੌਰ ਤੇ ਦੁਨੀਆ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਭੈਣ ਭਰਾਵਾਂ ਵਿਚਕਾਰ, ਪਤੀ ਪਤਨੀ ਵਿਚਕਾਰ, ਪਰਿਵਾਰ ਅਤੇ ਪਰਿਵਾਰਾਂ ਦੇ ਵਿਚਕਾਰ, ਪਿੰਡਾਂ, ਰਾਜਾਂ ਰਾਜਾਂ ਤੇ ਦੇਸ਼ ਦੇ ਵਿਚਕਾਰ ਕਲੀ ਨੇ ਆਪਣੇ ਕਾਲਜੁਗ ਨੇ ਆਪਣੇ ਪ੍ਰਭਾਵ ਨੂੰ ਫੈਲਾਇਆ ਹੋਇਆ ਹੈ। ਅੱਜ ਸਾਰਾ ਸੰਸਾਰ ਇਸ ਇਸ ਤੋਂ ਕਾਫੀ ਦੁਖੀ ਹੈ। ਬਿਮਾਰੀਆਂ ਤੇ ਮਹਾਮਾਰੀਆਂ ਨੇ ਪੂਰੀ ਦੁਨੀਆ ਨੂੰ ਆਪਣੀ ਲਪੇਟ ਵਿੱਚ ਲਿਆ ਹੈ। ਲੋਕ ਦਵਾਈਆਂ ਤੋਂ ਬਿਨਾਂ ਆਪਣਾ ਜੀਵਨ ਬਤੀਤ ਹੀ ਨਹੀਂ ਕਰ ਰਹੇ, ਦਵਾਈਆਂ ਖਾ ਖਾ ਕੇ ਲੋਕੀ ਜੀ ਰਹੇ ਹਨ। ਇਹ ਜਿਹੜੀ ਜਿਹੜੀ ਕਾਲਜੁਗ ਦੀ ਨਿਸ਼ਾਨੀ ਹੈ, ਘੋਰ ਕਾਲਜੁਗ ਦੀ। ਅਗਲੇ ਅੱਠ ਸਾਲਾਂ ਦੇ ਅੰਦਰ ਹੀ ਪੂਰੀ ਦੁਨੀਆ ਨੂੰ ਕਈ ਭਿਆਨਕ ਆਫਤਾਂ ਦਾ ਸਾਹਮਣਾ ਕਰਨਾ ਪਵੇਗਾ, ਇਸ ਗ੍ਰੰਥ ਵਿੱਚ ਲਿਖਿਆ। ਤੀਸਰਾ ਵਿਸ਼ਵ ਯੁੱਧ ਵੀ ਹੋਵੇਗਾ ਇਹਦੇ ਵਿਚਕਾਰ ਹੀ, ਯਾਨੀ ਦੋ ਹਜ਼ਾਰ ਬੱਤੀ ਤੋਂ ਪਹਿਲਾਂ ਪਹਿਲਾਂ ਇਹ ਤੀਸਰਾ ਵਿਸ਼ਵ ਯੁੱਧ ਹੋਵੇਗਾ। ਅੰਨ ਸੰਕਟ, ਅੰਨ ਦਾ ਸੰਕਟ ਪਵੇਗਾ। ਹਵਾ ਯਾਨੀ ਕਿ ਤੂਫਾਨ ਆਉਣਗੇ, ਬਹੁਤ ਜ਼ਿਆਦਾ ਤੂਫਾਨ ਆਉਣਗੇ, ਹੜ੍ਹ ਆਉਣਗੇ ਬਹੁਤ ਜ਼ਿਆਦਾ ਵਿਸ਼ਵ ਵਿੱਚ, ਅੱਗਾਂ ਲੱਗਣਗੀਆਂ। ਅੱਗਾਂ ਤਾਂ ਹੁਣ ਵੀ ਅਸੀਂ ਕਾਫੀ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਲੱਗ ਰਹੀਆਂ ਚਾਰ ਪੰਜ ਸਾਲਾਂ ਤੋਂ। ਭੂਚਾਲ ਆਉਣਗੇ, ਬਹੁਤ ਵੱਡੇ ਭੂਚਾਲ ਆਉਣਗੇ। ਇਹ ਤਾਂ ਪਹਿਲਾਂ ਜਿਹੜਾ ਤਿੰਨ ਤੀਬਰਤਾ ਵਾਲੇ ਹੁੰਦੇ ਸੀ, ਹੁਣ ਹੁਣ ਤਾਂ ਸੱਤ ਤੇ ਵੀ ਚੱਲ ਗਿਆ ਜਿਹੜਾ ਜਾਪਾਨ 'ਚ ਆਇਆ ਜਿਹੜਾ ਹੁਣ। ਭੁੱਖਮਰੀ ਵਧੇਗੀ ਤੇ ਅਣਜਾਣ ਬਿਮਾਰੀਆਂ ਆਉਣਗੀਆਂ ਜਾਂ ਮਹਾਂਮਾਰੀਆਂ ਆਉਣਗੀਆਂ। ਸੋ ਇਸ ਤਰ੍ਹਾਂ ਜਿਹੜੇ ਇਹਨਾਂ ਦੇ ਜਿਹੜੇ ਵਿਪਦਾਵਾਂ ਲਿਖੀਆਂ ਗਈਆਂ ਨੇ ਇਸ ਗ੍ਰੰਥ ਵਿੱਚ ਕਿ ਇਸ ਸੰਧਿਆ ਵਿੱਚ ਇਹ ਹੋਵੇਗਾ, ਸਤਯੁਗ ਤੋਂ ਪਹਿਲਾਂ ਪਹਿਲਾਂ ਬਹੁਤ ਕੁਛ ਹੋਵੇਗਾ ਇਸ ਤਰ੍ਹਾਂ ਦਾ। ਇਸ ਵਿੱਚ ਤੀਜਾ ਵਿਸ਼ਵ ਯੁੱਧ ਵੀ ਯੁੱਧ ਦਾ ਵੀ ਵਰਣਨ ਹੈ ਕਿ ਇਹ ਦੋ ਹਜ਼ਾਰ ਬੱਤੀ ਤੋਂ ਪਹਿਲਾਂ ਪਹਿਲਾਂ ਹੋਵੇਗਾ। ਸਾਲ ਇਸ ਵਿੱਚ ਇਹ ਵੀ ਲਿਖਿਆ ਕਿ ਦੋ ਹਜ਼ਾਰ ਪੱਚੀ ਵਿੱਚ ਜਦੋਂ ਸ਼ਨੀ ਮੀਨ ਵਿੱਚ ਪ੍ਰਵੇਸ਼ ਕਰੇਗਾ ਤਾਂ ਸਾਰੀਆਂ ਆਫਤਾਂ ਆਪਣਾ ਰੌਦਰ ਰੂਪ ਧਾਰਨ ਕਰਨਗੀਆਂ, ਵੱਡਾ ਰੂਪ ਧਾਰਨ ਕਰ ਲੈਣਗੀਆਂ ਦੋ ਹਜ਼ਾਰ ਪੱਚੀ ਵਿੱਚ ਜਾਂ ਉਸ ਤੋਂ ਬਾਅਦ। ਆਉਣ ਵਾਲੇ ਸਮੇਂ ਵਿੱਚ ਸਾਰੇ ਵਿਗਿਆਨਕ ਯੰਤਰ, ਕੰਪਿਊਟਰ, ਸੈਟਲਾਈਟ ਜਿਹੜੇ ਬੰਦ ਹੋ ਜਾਣਗੇ, ਯਾਨੀ ਕਿ ਇੰਟਰਨੈਟ ਵੀ ਬੰਦ ਹੋ ਜਾਵੇਗਾ। ਤੇ ਇੰਟਰਨੈਟ ਬੰਦ ਹੋ ਗਿਆ ਤਾਂ ਸਾਰੀ ਦੁਨੀਆ ਸਟਾਪ ਹੋ ਜਾਵੇਗੀ, ਕਿਉਂਕਿ ਸਾਰਾ ਕੁਛ ਜੀ ਪੀ ਐਸ ਰਾਹੀਂ ਚੱਲਦਾ ਹੈ। ਸੋ ਅੱਜ ਦੇ ਸਮੇਂ ਵਿੱਚ ਕਿਸੇ ਮਨ ਵਿੱਚ ਇਹ ਸਵਾਲ ਹੈ ਕਿ ਮਨੁੱਖੀ ਸਮਾਜ ਦੀ ਰੱਖਿਆ ਕਿਵੇਂ ਹੋਵੇਗੀ ਤੇ ਮੁਲਕ ਦਾ ਭਵਿੱਖ ਕੀ ਹੋਵੇਗਾ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਸ ਪੁਸਤਕ ਵਿੱਚ ਦਿੱਤਾ ਗਿਆ ਸਾਰਿਆਂ ਇਸ ਗ੍ਰੰਥ ਵਿੱਚ। ਸੋ ਅੱਗੇ ਅਸੀਂ ਚੱਲਦੇ ਹਾਂ ਕਿ ਜਿਹੜੀ ਕਲਯੁਗ ਦੀ ਉਮਰ ਕਿੰਨੀ ਹੈ ਤੇ ਇਹ ਉਮਰ ਕਿਵੇਂ ਘਟੀ। ਇਹ ਲੱਛਣ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿਹੜੇ ਪਾਪ ਕਰਮਾਂ ਦੁਆਰਾ ਕਲਯੁਗ ਦਾ ਪਤਨ ਹੋਵੇਗਾ, ਇਹਦੀ ਉਮਰ ਘਟੀ ਕਲਯੁਗ ਦੀ। ਸੋ ਪਿੱਤਰ ਹੱਤਿਆ, ਪਿਤਾ ਦਾ ਕਤਲ ਕਰਨਾ ਇਹਦੇ ਵਿੱਚ ਸ਼ਾਮਲ ਹੈ। ਇਸ ਦੁਨੀਆ ਵਿੱਚ ਜਿਹੜਾ ਵੀ ਪਿਤਾ ਦਾ ਕਤਲ ਕੀਤਾ ਜਾਂਦਾ ਹੈ, ਮਾਂ ਦਾ ਕਤਲ ਕੀਤਾ ਜਾਂਦਾ ਹੈ, ਔਰਤ ਦਾ ਕਤਲ, ਬੱਚੇ ਦੀ ਹੱਤਿਆ, ਗਊ ਹੱਤਿਆ, ਬ੍ਰਾਹਮਣ ਹੱਤਿਆ, ਭਰੂਣ ਹੱਤਿਆ, ਮਾਂ ਦਾ ਜਿਹੜੀਆਂ ਗਰਭਵਤੀ ਮਹਿਲਾ ਉਹਨਾਂ ਅਗਵਾ ਕੀਤਾ ਜਾਣਾ, ਕੰਨਿਆ ਨੂੰ ਅਗਵਾ ਕਰਨਾ, ਭਰਾਤਰਵਧ ਅਗਵਾ, ਵਿਧਵਾ ਇਸਤਰੀ ਨੂੰ ਅਗਵਾ ਕਰਨਾ, ਪਰਾਈ ਇਸਤਰੀ ਨੂੰ ਅਗਵਾ ਕਰਨਾ, ਇਸਤਰੀ ਹਰਨ ਕਰਨਾ, ਗਰਭਵਤੀ ਇਸਤਰੀ ਨੂੰ ਅਗਵਾ ਕਰਨਾ, ਕੁਮਾਰੀ ਹਰਨ, ਪਸ਼ੂ ਹਰਨ, ਭੂਮੀ ਹਰਨ, ਭੂਮੀ ਤੇ ਕਬਜ਼ਾ ਕਰ ਲੈਣਾ, ਕਿਸੇ ਜਾਨਵਰਾਂ ਨੂੰ ਅਗਵਾ ਕਰ ਲੈਣਾ, ਪਰਾਏ ਧਨ ਤੇ ਚੋਰੀ ਕਰਨੀ, ਪਰਾਏ ਧਨ ਦੀ ਚੋਰੀ ਕਰਨੀ, ਮਲੇਸ਼ ਵੇਸ਼ ਧਾਰਨ ਕਰਨਾ। ਮਲੇਸ਼ ਵੇਸ਼ ਉਹ ਹੁੰਦਾ ਜਿਹੜਾ ਕਿ ਧਰਮ ਨੂੰ ਨਹੀਂ ਮੰਨਦੇ, ਜਿਹੜੇ ਵੀ ਲੋਕੀ ਧਰਮ ਨੂੰ ਨਹੀਂ ਮੰਨਦੇ, ਨਾਸਤਿਕ ਨੇ, ਜਾਂ ਫਿਰ ਨਾਸਤਿਕ ਹੋਰ ਹੁੰਦੇ, ਮਲੇਸ਼ ਹੋਰ ਹੁੰਦੇ। ਮਲੇਸ਼ ਪਾਪ ਹੀ ਕਰਦੇ ਨਾਲ, ਜਿਹੜਾ ਧਰਮ ਨੂੰ ਨਹੀਂ ਮੰਨਦੇ, ਉਹ ਉਹਨਾਂ ਨਿਯਮਾਂ ਤੇ ਨਹੀਂ ਚੱਲਦੇ, ਉਹ ਉਹਨਾਂ ਨੂੰ ਮਲੇਸ਼ ਕਹਿੰਦੇ। ਇਸ ਗ੍ਰੰਥ ਵਿੱਚ ਉਹਨੂੰ ਮਲੇਸ਼ ਕਿਹਾ ਗਿਆ ਹੈ। ਯਾਨੀ ਕਿ ਮਲੇਸ਼ ਵੇਸ਼ ਧਾਰਨ ਕਰਨਾ, ਕਿਸੇ ਦੇ ਕ੍ਰਾਈਮ ਕਰਨੇ, ਉਹਨੂੰ ਜਿਹੜੇ ਨਿਯਮ ਬਣਾਏ ਗਏ ਗ੍ਰੰਥਾਂ ਦੁਆਰਾ ਉਹਨੂੰ ਨਾ ਨਾ ਫੋਲੋ ਕਰਕੇ ਕ੍ਰਾਈਮ ਵਿੱਚ ਜਿਹੜੇ ਪ੍ਰਵਿਰਤੀ ਰੱਖਦੇ ਹਨ, ਉਹਨਾਂ ਨੂੰ ਮਲੇਸ਼ ਕਿਹਾ ਜਾਂਦਾ ਹੈ, ਜਿਹੜੇ ਧਰਮ ਨੂੰ ਮੰਨਦੇ ਨੇ। ਅਭਕਸ਼ਣ, ਜਿਹੜਾ ਅਨੁਚਿਤ ਭੋਜਨ ਹੈ, ਜਿਹੜਾ ਖਾਣਾ, ਜਿਹੜੀ ਜਿਹੜਾ ਖਾਣ ਵਾਸਤੇ ਨਹੀਂ ਤਾਂ ਮਨੁੱਖ ਦੇ ਉਹੀ ਖਾਣਾ। ਅਪਹੁੰਚ ਤੇ ਗੈਰ ਮੌਜੂਦਗੀ ਵੱਲ ਵਧਣਾ। ਆਗਮਨ ਮੇ ਆਗਮਨ, ਬਹੁਤ ਹੀ ਨਿਰਾਸ਼, ਜਿਵੇਂ ਆਤਮ ਹੱਤਿਆ ਕਰਦੇ ਲੋਕੀ, ਬਹੁਤ ਹੀ ਨਿਰਾਸ਼ ਹੋ ਕੇ ਆਤਮ ਹੱਤਿਆ ਕਰਨੀ, ਪਰਿਵਾਰ ਤੋਂ ਦੂਰ ਹੋ ਜਾਣਾ, ਆਪਣੇ ਦੋਸਤ ਨਾਲ ਧੋਖਾ ਕਰਨਾ, ਵਿਸ਼ਵਾਸ ਤੋੜਨਾ ਕਿਸੇ ਦਾ, ਨੀਵੀਂ ਜਾਤ ਨਾਲ ਸੰਬੰਧ ਰੱਖਣੇ, ਪਿਆਰ ਕਰਨਾ, ਨੰਗੇ ਇਸ਼ਨਾਨ ਕਰਨਾ, ਨੰਗੇ ਸੌਣਾ, ਝੂਠੀ ਬੋਲੀ, ਝੂਠ ਬੋਲਣਾ, ਸ਼ਾਸਤਰਾਂ ਦੀ ਨਿੰਦਿਆ ਕਰਨਾ, ਗ੍ਰੰਥਾਂ ਦੀ ਨਿੰਦਿਆ ਕਰਨਾ, ਇਸ ਗ੍ਰੰਥ ਵਿੱਚ ਆਹ ਲਿਖਿਆ, ਇਸ ਗ੍ਰੰਥ ਵਿੱਚ ਆਹ ਲਿਖਿਆ, ਗ੍ਰੰਥਾਂ ਦੀ ਨਿੰਦਿਆ ਕਰਨਾ, ਗਊ ਚਾਰਗਾਹ, ਸ਼ਮਸ਼ਾਨ ਭੂਮੀ, ਉਹਨਾਂ ਤੇ ਕਬਜ਼ਾ ਕਰ ਲੈਣਾ, ਜ਼ਬਰਦਸਤੀ ਕਬਜ਼ਾ ਕਰ ਲੈਣਾ। ਸੋ ਇਹਨਾਂ ਜਿੱਦਾਂ ਹਿੰਦੂ ਧਰਮ ਵਿੱਚ ਮਾਤਾ ਤੁਲਸੀ ਦੀ ਪੂਜਾ ਨਾ ਕਰਨਾ ਇਹ ਵੀ ਲਿਖਿਆ, ਯਾਨੀ ਕਿ ਆਪਾਂ ਜੇ ਸਾਰੇ ਸਮਝ ਲਈਏ ਤਾਂ ਕੁਦਰਤ ਦੀ ਇਨਸਲਟ ਕਰਨਾ ਜਾਂ ਰੁੱਖਾਂ ਨੂੰ ਵੱਢਣਾ ਇਹਦੇ ਵਿੱਚ ਸ਼ਾਮਲ ਹੈ। ਮਾਪਿਆਂ ਦੀ ਸੇਵਾ ਨਾ ਕਰਨਾ, ਇਹ ਸਾਰੇ ਜਿਹੜੇ ਹਨ ਇਹ ਲੱਛਣ ਜਿਹੜੇ ਹਨ ਕਲਯੁਗ ਦੇ। ਇਸੇ ਕਰਕੇ ਜਿਹੜਾ ਕਲਯੁਗ ਦਾ ਜਿਹੜੀ ਉਮਰ ਸੀ ਉਹ ਚਾਰ ਲੱਖ ਬੱਤੀ ਹਜ਼ਾਰ ਸੀ ਵੈਸੇ, ਪਰ ਇਹਨਾਂ ਪਾਪਾਂ ਕਰਕੇ ਉਮਰ ਕਲਯੁਗ ਦੀ ਘਟੀ ਹੈ। ਵੈਸੇ ਕਲਯੁਗ ਤਾਂ ਕਾਫੀ ਉਮਰ ਲੰਬੀ ਸੀ, ਤੋ ਇਹਨਾਂ ਪਾਪਾਂ ਕਰਕੇ ਕਲਯੁਗ ਦੀ ਉਮਰ ਘਟੀ ਹੈ। ਕਿੰਨੀ ਕਿੰਨੀ ਘਟੀ ਹੈ ਜੀ? ਸੋ ਝੂਠ ਬੋਲਣ ਨਾਲ ਪੰਜ ਹਜ਼ਾਰ ਸਾਲ ਘਟੀ ਹੈ। ਟੋਟਲ ਚਾਰ ਲੱਖ ਬੱਤੀ ਹਜ਼ਾਰ ਆ ਇਹਦੀ ਕਲਯੁਗ ਦੀ ਉਮਰ, ਪਰ ਇਹਦੇ ਵਿੱਚ ਜਿਹੜੇ ਲੋਕ ਹੁਣ ਝੂਠ ਬੋਲਦੇ ਇਸ ਸਮੇਂ ਵਿੱਚ ਪੰਜ ਹਜ਼ਾਰ ਸਾਲ ਉਹਦੇ ਨਾਲ ਉਮਰ ਉਹਦੀ ਘਟ ਗਈ ਹੈ। ਗੰਗਾ ਵਿੱਚ ਨੰਗੇ ਨਹਾਉਣਾ ਬਾਰਾਂ ਹਜ਼ਾਰ ਸਾਲ ਉਮਰ ਘਟੀ ਹੈ ਕਲਯੁਗ ਦੀ। ਦੇਸ਼ ਨੂੰ ਕਿਤੇ ਹੋਰ ਪਿਆਰ ਕਰਨ ਤੋਂ ਤਿੰਨ ਤੀਹ ਹਜ਼ਾਰ ਸਾਲ ਘਟੀ ਹੈ। ਦੋਸਤ ਨਾਲ ਧਰੋਹ ਕਰਨ, ਧਰੋਹ ਦੇ ਪਾਪ ਤੋਂ ਛੇ ਹਜ਼ਾਰ ਸਾਲ ਘਟੀ ਹੈ। ਭਗਵਾਨ ਵਿਸ਼ਨੂੰ ਦੀ ਮੂਰਤੀ ਦੀ ਪੂਜਾ ਨਾ ਕਰਨਾ, ਤੋ ਜੇ ਬਾਕੀ ਧਰਮਾਂ ਨੂੰ ਆਪਾਂ ਸਮਝ ਲਈਏ ਤਾਂ ਆਪਣੇ ਗੁਰੂ ਦੀ ਜਿਹੜੀ ਹੈ ਬਣਾਈ ਹੋਈ ਹੈ ਮਰਿਆਦਾ ਨੂੰ ਫੋਲੋ ਨਾ ਕਰਨਾ, ਉਹਦੇ ਨਾਲ ਛੇ ਹਜ਼ਾਰ ਸਾਲ ਉਮਰ ਘਟੀ। ਭਗਵਾਨ ਮਹਾਵਿਸ਼ਨੂੰ ਦੀ ਮੂਰਤੀ ਦੀ ਪੂਜਾ ਨਾ ਕਰਨਾ ਸਤਾਰਾਂ ਹਜ਼ਾਰ ਸਾਲ ਘਟੀ ਹੈ। ਦੋਸਤ ਦੇ ਪਾਪ ਨਾਲ ਧਰੋਹ ਕਰਨਾ, ਦੋਸਤ ਨਾਲ ਧੋਖਾ ਕਰਨਾ ਛੇ ਹਜ਼ਾਰ ਸਾਲ ਘਟੀ ਹੈ। ਮਾਤਾ ਦੀ ਤੁਲਸੀ ਦੀ ਪੂਜਾ ਨਾ ਕਰਨਾ, ਭਾਵ ਕੁਦਰਤ ਦੀ ਕੁਦਰਤ ਨੂੰ ਸਤਿਕਾਰ ਨਾ ਕਰਨਾ, ਕੁਦਰਤ ਦਾ ਸਤਿਕਾਰ ਨਾ ਕਰਨਾ ਪੰਜ ਹਜ਼ਾਰ ਸਾਲ ਘਟੀ ਹੈ। ਮਹਿਮਾਨਾਂ ਦੀ ਸੇਵਾ ਨਾ ਕਰਨਾ ਛੇ ਹਜ਼ਾਰ ਸਾਲ ਉਮਰ ਘਟੀ ਹੈ ਕਲਯੁਗ ਦੀ। ਭਰਾ ਨਾਲ ਧੂ ਧਰੋਹ ਯਾਨੀ ਕਿ ਧੋਖਾ ਕਰਨਾ ਚਾਲੀ ਹਜ਼ਾਰ ਸਾਲ ਉਮਰ ਘਟੀ। ਨਾ ਖਾਣ ਯੋਗ ਜਿਹੜੇ ਪਦਾਰਥ ਉਹ ਖਾਣੇ ਅੱਠ ਹਜ਼ਾਰ ਸਾਲ ਇਹਦੇ ਨਾਲ ਘਟੀ ਹੈ, ਲੋਕੀ ਖਾਂਦੇ ਆ। ਦੂਜਿਆਂ ਦਾ ਪੈਸਾ ਖਾਣਾ ਜਾਂ ਉਹਨਾਂ ਦਾ ਖੋਹ ਲੈਣਾ ਦਸ ਹਜ਼ਾਰ ਸਾਲ ਉਮਰ ਘਟੀ। ਗਊ ਹੱਤਿਆ ਯਾਨੀ ਜਾਨਵਰਾਂ ਦੀ ਹੱਤਿਆ, ਇੱਕ ਜਿੱਦਾਂ ਇੱਕ ਜੇ ਆਪਾਂ ਗਊ ਹੱਤਿਆ ਦੀ ਗੱਲ ਕਰਦੇ ਹਾਂ ਤਾਂ ਇਹਦੇ ਨਾਲ ਸਾਰੇ ਜਾਨਵਰ ਵਿੱਚ ਆ ਗਏ, ਯਾਨੀ ਕਿ ਉਹਦੇ ਨਾਲ ਦਸ ਹਜ਼ਾਰ ਸਾਲ ਘਟੀ। ਗਊ ਹੱਤਿਆ ਨਾਲ ਇੱਕ ਲੱਖ ਸਾਲ ਤੇ ਪੈਸਾ ਖੋਹਣ ਨਾਲ, ਦੂਜਿਆਂ ਦਾ ਪੈਸਾ ਖੋਹਣ ਨਾਲ ਦਸ ਹਜ਼ਾਰ ਸਾਲ, ਗਊ ਹੱਤਿਆ ਨਾਲ ਇੱਕ ਲੱਖ ਸਾਲ ਘਟੀ ਉਹਦੀ, ਸਿੱਧੀ ਇੱਕ ਲੱਖ ਇੱਕ ਲੱਖ ਸਾਠ ਘਟ ਗਈ। ਵਿਧਵਾ ਔਰਤ ਨਾਲ ਵਿਭਚਾਰ ਕਰਨ ਨਾਲ ਚੌਵੀ ਹਜ਼ਾਰ ਸਾਲ ਚੌਵੀ ਹਜ਼ਾਰ ਸਾਲ ਘਟੀ। ਜਾਨਵਰਾਂ ਨੂੰ ਮਾਰਨ ਦੇ ਪਾਪ ਤੋਂ ਗਿਆਰਾਂ ਹਜ਼ਾਰ ਸਾਲ। ਜਾਤ ਧਰਮ ਰੰਗ ਤੇ ਨਿਯਮਾਂ ਦੀ ਪਾਲਣਾ ਨਾ ਕਰਨਾ ਬਾਰਾਂ ਹਜ਼ਾਰ ਸਾਲ ਘਟੀ। ਭਰੂਣ ਹੱਤਿਆ ਦੇ ਪਾਪ ਤੋਂ ਸੱਤ ਹਜ਼ਾਰ ਸਾਲ ਘਟੀ। ਔਰਤ ਹੱਤਿਆ ਦੇ ਪਾਪ ਤੋਂ ਬੱਤੀ ਹਜ਼ਾਰ ਸਾਲ ਉਮਰ ਘਟੀ।
ਗਊ ਚਰਾਉਣ ਤੇ ਸ਼ਮਸ਼ਾਨ ਖੋਹਣ, ਸ਼ਮਸ਼ਾਨ ਭੂਮੀ ਤੇ ਕਬਜ਼ਾ ਕਰਨ ਨਾਲ ਚਾਲੀ ਹਜ਼ਾਰ ਸਾਲ ਉਮਰ ਘਟੀ। ਮਾਤਾ ਨੂੰ, ਆਪਣੀ ਹੀ ਮਾਤਾ ਨੂੰ ਅਗਵਾ ਕਰਨਾ ਤੇ ਫਿਰ ਫਿਰੌਤੀ ਮੰਗਣੀ, ਪੰਜ ਹਜ਼ਾਰ ਸਾਲ ਉਮਰ ਘਟੀ ਇਹਦੇ ਨਾਲ। ਧੋਖਾ ਦੇਣ ਤੇ ਚਾਲੀ ਹਜ਼ਾਰ ਸਾਲ ਉਮਰ ਘਟੀ, ਕਿਸੇ ਨੂੰ ਧੋਖਾ ਦੇਣ ਦੇ ਪਾਪ ਤੋਂ ਚਾਲੀ ਹਜ਼ਾਰ ਸਾਲ। ਮਾਪਿਆਂ ਦੇ ਕਤਲ ਅਤੇ ਹੋਰ ਪਾਪਾਂ ਤੋਂ ਤਿੰਨ ਹਜ਼ਾਰ ਸਾਲ ਉਮਰ ਘਟੀ। ਇਸ ਤਰ੍ਹਾਂ ਕਲਯੁਗ ਦੀ ਟੋਟਲ ਉਮਰ ਸੀਗੀ ਚਾਰ ਲੱਖ ਬੱਤੀ ਹਜ਼ਾਰ, ਇਹਦੇ ਵਿੱਚੋਂ ਚਾਰ ਲੱਖ ਸਤਾਈ ਹਜ਼ਾਰ ਘਟ ਗਈ ਤੇ ਪੰਜ ਹਜ਼ਾਰ ਸਾਲ ਪੰਜ ਹਜ਼ਾਰ ਸਾਲ ਰਹਿ ਗਿਆ। ਜਿਹੜੇ ਇਹਨਾਂ ਵੱਖ ਗ੍ਰੰਥਾਂ, ਪੁਰਾਣਾਂ ਤੇ ਮਲਕਾ ਗ੍ਰੰਥਾਂ ਸਿੱਧ ਹੁੰਦਾ ਕਿ ਬਹੁਤ ਸਾਰੇ ਪਾਪਾਂ ਕਰਕੇ ਜਿਹੜੇ ਕਲਯੁਗ ਦੀ ਉਮਰ ਖਤਮ ਹੋ ਜਾਂਦੀ ਹੈ, ਤੇ ਇਸ ਤਰ੍ਹਾਂ ਕਲਯੁਗ ਦੀ ਵੀ ਇਸੇ ਤਰ੍ਹਾਂ ਉਮਰ ਜਿਹੜੀ ਹੈ ਉਹ ਖਤਮ ਹੋ ਜਾਵੇਗੀ, ਸਿਰਫ ਪੰਜ ਹਜ਼ਾਰ ਸਾਲ ਹੀ ਉਹ ਰਹੇਗੀ। ਇਸ ਵੇਲੇ ਜਿਹੜਾ ਚੱਲ ਰਿਹਾ ਹੈ, ਜੇ ਅਸੀਂ ਦੇਖੀਏ ਤਾਂ ਪੰਜ ਹਜ਼ਾਰ ਇੱਕ ਸੌ ਛੱਬੀਵਾਂ ਸਾਲ ਚੱਲ ਰਿਹਾ ਹੈ, ਭਾਵ ਕਲਯੁਗ ਪੂਰੀ ਤਰ੍ਹਾਂ ਖਤਮ ਹੋ ਚੁੱਕਾ ਹੈ ਅਤੇ ਇਹ ਜਿਹੜੇ ਇਹਦਾ ਪ੍ਰਭਾਵ ਅੱਗੇ ਚੱਲੇਗਾ, ਹਾਲੇ ਹਜੇ ਬੱਤੀ ਤੱਕ ਇਹਦਾ ਬਹੁਤ ਜ਼ਿਆਦਾ ਪ੍ਰਭਾਵ ਹੋਏਗਾ, ਦੋ ਹਜ਼ਾਰ ਬੱਤੀ ਤੱਕ। ਸੋ ਫਿਰ ਉਸ ਤੋਂ ਬਾਅਦ ਇਹ ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਆਪਦਾਵਾਂ ਆਉਣਗੀਆਂ ਇਹਦੇ ਵਿੱਚ। ਹੁਣ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਬੱਤੀ ਦੇ ਵਿਚਕਾਰ ਭਿਆਨਕ ਆਪਦਾਵਾਂ ਆਉਣਗੀਆਂ। ਤੀਸਰੀ ਵਿਸ਼ਵ ਜੰਗ ਵੀ ਜੰਗ ਵੀ ਜਿਹੜੀ ਹੈ ਉਹਦੇ ਵਿੱਚ ਹੀ ਆਵੇਗੀ। ਸੋ ਉਸ ਤੋਂ ਬਾਅਦ ਫਿਰ ਜਿਹੜਾ ਉਹ ਸਤਯੁਗ ਆਵੇਗਾ, ਸੱਚਾ ਯੁੱਗ ਆਵੇਗਾ। ਪਾਪੀ ਮਾਰੇ ਜਾਣਗੇ ਇਹਦੇ ਵਿੱਚ, ਇੰਨੇ ਇੰਨੇ ਦੇ ਵਿੱਚ ਜਿਹੜੇ ਬੁਰੇ ਮਨੁੱਖ ਆ, ਪਾਪੀ ਹੁਣ ਮਾਰੇ ਜਾਣਗੇ, ਸਿਰਫ ਸੱਚੇ ਮਨੁੱਖ ਹੀ ਰਹਿਣਗੇ, ਯਾਨੀ ਕਿ ਪੱਚੀ ਪਰਸੈਂਟ ਹੀ ਮਨੁੱਖ ਜਿਹੜੇ ਉਹ ਰਹਿ ਜਾਣਗੇ ਧਰਤੀ ਤੇ। ਫਿਰ ਸਤਯੁਗ ਆਵੇਗਾ, ਸਾਰੀ ਟੈਕਨੋਲੋਜੀ ਵਗੈਰਾ ਵਗੈਰਾ ਜਿਹੜਾ ਉਹ ਉਸ ਤੋਂ ਤਬਾਹ ਹੋ ਜਾਵੇਗੀ, ਸਿਰਫ ਜਿਵੇਂ ਨਾਰਮਲ ਲਾਈਫ ਆ ਉਹ ਉਹ ਨਾਰਮਲ ਆ ਜਾਵੇਗੀ। ਪਹਿਲਾਂ ਜਿੱਦਾਂ ਹੁੰਦਾ ਸੀ ਜੰਗਲਾਂ 'ਚ ਲੋਕੀ ਜਿੱਦਾਂ ਨਾਰਮਲ ਲੋਕੀ ਜਿਉਂਦੇ ਸੀਗੇ, ਲਾਈਫ ਬਿਲਕੁਲ ਉਸ ਤਰ੍ਹਾਂ ਦੀ ਹੋਵੇਗੀ। ਇਹ ਸਾਰਾ ਕੁਝ ਖਤਮ ਹੋ ਜਾਵੇ, ਟੈਕਨੋਲੋਜੀ ਖਤਮ ਹੋ ਜਾਵੇ। ਇਸ ਤਰ੍ਹਾਂ ਇਸ ਵਿੱਚ ਇਸ ਤਰ੍ਹਾਂ ਲਿਖਿਆ ਹੈ। ਪਰ ਮਨੁੱਖ ਦੁਬਾਰਾ ਫਿਰ ਬਣਾਵੇ ਬਣਾ ਲਵੇਗਾ, ਕੋਈ ਗੱਲ ਨਹੀਂ, ਕਿਉਂਕਿ ਦੇਖੋ ਜਿਹੜੇ ਹੁਣ ਟੈਕਨੋਲੋਜੀ ਆ ਰਹੀ ਹੈ ਮਨੁੱਖ ਦੇ ਵਿਨਾਸ਼ ਕਰ ਵਿਨਾਸ਼ਕਾਰੀ ਇਹ ਸਿੱਧ ਸਿੱਧ ਹੋਵੇਗੀ ਮਨੁੱਖ ਲਈ ਵੀ। ਇਹ ਰੋਬੋਟ ਵਾਲੇ ਰੋਬੋਟ ਆ ਰਹੇ ਹਨ, ਇਹ ਇੱਕ ਮਨੁੱਖ ਵਾਸਤੇ ਵਧੀਆ ਥੋੜ੍ਹਾ ਹਨ, ਮਨੁੱਖ ਦੀ ਜਗ੍ਹਾ ਲੈ ਰਹੇ ਹਨ। ਜੇ ਇੱਕ ਲੱਖ ਰੋਬੋਟ ਆ ਗਿਆ ਤਾਂ ਇੱਕ ਲੱਖ ਮਨੁੱਖ ਚਲਾ ਗਿਆ, ਉਹਦੀ ਲਾਈਫ ਜਿਹੜੀ ਖਤਰੇ 'ਚ ਪੈ ਗਈ। ਸੋ ਇਸ ਤਰ੍ਹਾਂ ਜਿਹੜੀ ਟੈਕਨੋਲੋਜੀ ਅੱਗੇ ਆ ਰਹੀ ਹੈ ਬਹੁਤ ਜ਼ਿਆਦਾ, ਉਹ ਮਨੁੱਖਾਂ ਨੂੰ ਮਨੁੱਖਾਂ ਵਾਸਤੇ ਖਤਰਨਾਕ ਹੈ, ਮਨੁੱਖੀ ਸੱਭਿਅਤਾ ਲਈ ਖਤਰਨਾਕ ਹੋਵੇਗੀ। ਸੋ ਇਹਦੇ ਵਾਸਤੇ ਵੀ ਅਸੀਂ ਇੱਕ ਅਲੱਗ ਵੀਡੀਓ ਬਣਾਵਾਂਗੇ ਕਿ ਜਿਹੜੀ ਟੈਕਨੋਲੋਜੀ ਕਿਸ ਤਰ੍ਹਾਂ ਮਨੁੱਖ ਦੇ ਜਿਹੜੇ ਆ ਰਹੀ ਹੈ, ਉਹ ਮਨੁੱਖ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰ, ਮਨੁੱਖ ਮਨੁੱਖੀ ਸੱਭਿਅਤਾ ਲਈ ਕਿਸ ਤਰ੍ਹਾਂ ਖਤਰਨਾਕ ਹੋਵੇਗੀ। ਇਸ ਵਾਸਤੇ ਅੱਗੇ ਅੱਗੇ ਵੀਡੀਓ ਬਣਾਵਾਂਗੇ। ਪਰ ਇਸ ਕੀ ਅਸੀਂ ਸਿਰਫ ਵੀਡੀਓ ਕਲਯੁਗ ਵਾਸਤੇ ਬਣਾਈ ਸੀ, ਜਿਹੜਾ ਕਲਯੁਗ ਦੀ ਉਮਰ ਹੁਣ ਸਿਰਫ ਇਸ ਵੇਲੇ ਪੰਜ ਹਜ਼ਾਰ ਇੱਕ ਸੌ ਛੱਬੀਵਾਂ ਸਾਲ ਚੱਲ ਰਿਹਾ, ਦੋ ਹਜ਼ਾਰ ਬੱਤੀ ਤੱਕ ਇਹ ਜਿਹੜਾ ਚੱਲੇਗਾ ਤੇ ਇਹਦੇ ਵਿੱਚ ਆਪਦਾਵਾਂ ਆਉਣਗੀਆਂ ਤੇ ਦੋ ਹਜ਼ਾਰ ਬੱਤੀ ਤੋਂ ਬਾਅਦ ਸਤਯੁਗ ਸ਼ੁਰੂ ਹੋਵੇਗਾ। ਉਸ ਤੋਂ ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਵਿਪਦਾਵਾਂ ਆਉਣਗੀਆਂ। ਸੋ ਸਾਰੇ ਜੋ ਵੀ ਪਰਮਾਤਮਾ ਦਾ ਨਾਮ ਜਪਦੇ ਹਨ, ਆਪਣੇ ਗੁਰੂ ਦੀ ਗੱਲ ਮੰਨਦੇ ਹਨ, ਰਾਮ ਦੀ ਗੱਲ ਮੰਨਦੇ, ਅੱਲਾ ਦੀ ਗੱਲ ਮੰਨਦੇ ਹਨ, ਅੱਲਾ ਨੂੰ ਜਪਦੇ ਹਨ, ਪਰਮਾਤਮਾ 'ਚ ਵਿਸ਼ਵਾਸ ਰੱਖਦੇ ਹਨ, ਉਹ ਹੀ ਜਿਉਂਦੇ ਰਹਿਣਗੇ। ਬਾਕੀ ਸਤਯੁਗ ਵਿੱਚ ਕੋਈ ਨਹੀਂ ਜਾਏਗਾ। ਸਤਯੁਗ ਵਿੱਚ ਸੱਚ ਸਿਰਫ ਪਰਮਾਤਮਾ ਨਾਲ ਜਿਹੜੇ ਵਿਸ਼ਵਾਸ ਰੱਖਣ ਵਾਲੇ ਜਿਹੜੇ ਲੋਕ ਹਨ, ਉਹੀ ਜਾਣਗੇ ਸਤਯੁਗ ਵਿੱਚ। ਬੁਰਾ ਮਨੁੱਖ ਕੋਈ ਵੀ ਸਤਯੁਗ ਵਿੱਚ ਨਹੀਂ ਜਾਏਗਾ। ਇਹਨਾਂ ਵਿੱਚ ਇਸ ਗ੍ਰੰਥ ਵਿੱਚ ਇਸ ਤਰ੍ਹਾਂ ਲਿਖਿਆ ਹੈ। ਸੋ ਆਪ ਜੀ ਦਾ ਸਾਡੇ ਚੈਨਲ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖਣ ਵਾਸਤੇ ਆਪ ਜੀ ਦਾ ਬਹੁਤ ਧੰਨਵਾਦ। ਅਗਰ ਆਪ ਜੀ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਹੋਰਾਂ ਤੱਕ ਵੀ ਸ਼ੇਅਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।